ਜੀ ਸਤਿ ਸ਼੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ। I hope ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਸਵਾਗਤ ਹੈ ਜੀ ਤੁਹਾਡਾ ਸਾਡੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਤੇ ਜੀ ਮਾਰਨਿੰਗ ਦਾ ਟਾਈਮ ਹੈਗਾ ਏ ਤੇ ਇੱਥੇ ਹੁਣੇ ਮੰਮੀ ਜੀ ਭਾਂਡੇ ਮਾਂਜ ਕੇ ਹਟੇ ਨੇ ਤੇ ਹੁਣ ਇੱਥੇ ਕੀ ਕਰਨਗੇ, ਕੱਪੜੇ ਧੋ ਲੈਣਗੇ। ਮੰਮੀ ਜੀ ਕੱਪੜੇ ਧੋਣ ਦੇ ਨੇ, ਘਰ ਦੀ ਸਾਰੀ ਕਲੀਨਿੰਗ ਕੰਪਲੀਟ ਹੋ ਗਈ ਹੈ। ਤੇ ਤੁਸੀਂ ਆਸਮਾਨ ਤੇ ਬੱਦਲ ਵੇਖ ਸਕਦੇ ਹੋ ਕਿੱਡੇ ਸੋਹਣੇ ਲੱਗ ਰਹੇ ਨੇ। ਤੇ ਇੱਥੇ ਮੰਮੀ ਜੀ ਧੋਣ ਡਏ ਨੇ ਕੱਪੜੇ ਤੇ ਦਾਦੀ ਜੀ ਹੁਣੇ ਝਾੜੂ ਲਾ ਕੇ ਕਿਚਨ ਦੇ ਵਿੱਚ, ਕਿਚਨ ਕਿਚਨ ਦੀ ਕਲੀਨਿੰਗ ਰਹਿੰਦੀ ਉਹ ਰੋਟੀਆਂ ਲਾਉਣ ਤੋਂ ਬਾਅਦ ਫਿਰ ਆਪਾਂ ਕਲੀਨ ਕਰਦੇ ਹੁੰਦੇ ਹਾਂ। ਕਿ ਇਸੇ ਕਰਕੇ ਸਾਰਿਆਂ ਨੂੰ ਪਹਿਲਾਂ ਨਾ ਆਹ ਜਿਹੜੀ ਫਰਸ਼ ਹੈਗੀ ਇਹਨੂੰ ਸਾਫ਼ ਕਰ ਲਈਦੀ ਹੈ, ਕਿਉਂਕਿ ਇੱਥੇ ਛਿੱਟੀਆਂ ਪਈਆਂ ਹੁੰਦੀਆਂ ਤਾਂ ਕਰਕੇ। ਤੇ ਇੱਥੇ ਫਿਰ ਦਾਦੀ ਜੀ ਰੋਟੀਆਂ ਲਾ ਲੈਣਗੇ। ਤੇ ਅੱਜ ਆਪਾਂ ਲੈਕਸਾ ਬੰਨ੍ਹ ਰੱਖੀ ਹੈ ਕਿਉਂਕਿ ਉਹ ਗੰਦ ਪਾਉਣ ਡਈ ਸੀਗੀ, ਜਿਹੜਾ ਵੀ ਸਮਾਨ ਮੂੰਹ 'ਚ ਆਉਂਦਾ ਇੱਧਰ ਲੈ ਆਉਂਦੀ ਹੈ। ਕੱਲ੍ਹ ਉਹਨੇ ਏਡੀ ਵੱਡੀ ਸੋਟੀ ਅੰਦਰ ਲਿਜਾਣ ਕੇ ਸਾਰੀ ਮਤਲਬ ਖਾਣ ਖਾ ਖਾ ਕੇ ਖਾ ਖਾ ਕੇ ਅੰਦਰ ਗੰਦ ਪਾ ਦਿੱਤਾ ਸੀਗਾ। ਹੁਣ ਇੱਥੇ ਵੀ ਤੁਸੀਂ ਵੇਖੋ ਆਰਾਮ ਨਾਲ ਬੈਠੀ ਹੈ ਠੰਡੀ ਥਾਂ 'ਤੇ, ਆ ਵੇਖੋ। ਤੇ ਅੱਜ ਦਾ ਮੌਸਮ ਸੱਚੀ ਕਾਫੀ ਵਧੀਆ, ਸਵੇਰ ਸਵੇਰ ਦਾ ਨਾ ਜਿਹੜਾ ਵਿਊ ਹੁੰਦਾ ਹੈ ਨਾ ਕਾਫੀ ਵਧੀਆ ਲੱਗਦਾ ਹੈ। ਤੇ ਆਸਮਾਨ ਨੀਲਾ ਨੀਲਾ ਹੈ, ਤੁਸੀਂ ਵੇਖ ਸਕਦੇ ਹੋ। ਤੇ ਤੁਸੀਂ ਬੱਦਲ ਵੇਖ ਸਕਦੇ ਹੋ ਕਿੱਡੇ ਵਧੀਆ ਲੱਗ ਰਹੇ ਨੇ, ਆਹ ਵੇਖੋ। ਚੱਲ ਗਈ ਕਿ ਹਾਂ। ਤੇ ਜੀ ਮੈਂ ਢੋਣ ਆਇਆ ਸੀਗਾ ਪਾਣੀ ਤੇ ਇੱਥੇ ਮੋਟਰ ਨੇ ਮੇਰੇ ਤੋਂ ਪਾਣੀ ਨਹੀਂ ਚੱਕਿਆ। ਮੈਂ ਆਣ ਕੇ ਉਹ ਗਾਂ ਨੂੰ ਬੱਠਲ ਰੱਖਿਆ ਤੇ ਉੱਥੇ ਮੋਟਰ ਪਾਣੀ ਨਹੀਂ ਚੱਕਣ ਡਈ ਤੇ ਮੈਨੂੰ ਚੁਕਾਉਣਾ ਨਹੀਂ ਆਉਂਦਾ ਗਾ। ਹੁਣ ਜੇ ਮੈਂ ਮੰਮੀ ਨੂੰ ਜਾ ਕੇ ਦੱਸਤਾ, ਮੰਮੀ ਕਹੂਗੀ ਤੇਰੇ ਤੋਂ ਕੋਈ ਕੰਮ ਨਹੀਂ ਹੁੰਦਾ, ਤੂੰ ਕੋ ਕਾਸੇ ਜੋਗਾ ਹੀ ਨਹੀਂਗਾ ਤੂੰ, ਮੈਨੂੰ ਹੁਣ ਗਾਲਾਂ ਕੱਢੂਗੀ। ਮੈਂ ਪਾਸੇ ਕਰਤੀਆਂ ਵੱਛੀਆਂ ਜਿਹੜੀਆਂ ਦੋ ਸੀਗੀਆਂ, ਉਹਨਾਂ ਨੂੰ ਪਾਸੇ ਕਰ ਦਿੱਤਾ, ਬਾਕੀ ਉਹ ਛਾਵੇਂ ਹੀ ਹੁੰਦੀਆਂ। ਹੁਣ ਜਾ ਕੇ ਮੰਮੀ ਨੂੰ ਕਹਿੰਦੇ ਮੰਮੀ ਮੇਰੇ ਤੋਂ ਪਾਣੀ ਨਹੀਂ ਚੱਕਿਆ ਮੋਟਰ ਨੇ। ਮੰਮਾ ਪਾਣੀ ਨਹੀਂ ਚੱਕਿਆ ਮੋਟਰ ਨੇ। ਹੈਂ ਤਾਂ ਚੱਕ ਕੇ ਕਿਵੇਂ?
ਜਿਵੇਂ ਪੈਪ ਮੋਟਰ ਕੋਲੋਂ ਮੋਟਰ ਕੋਲੋਂ ਥੋੜੀ ਜਿਹੀ ਤਾਂ ਚੱਕ ਕੇ ਖੜਿਆ, ਦਸ ਮਿੰਟ ਚੱਕ ਲੂਗੀ। ਇਧਰੋਂ ਪੈਪ ਲੈ ਜਾ, ਇਧਰੋਂ ਤੂੰ ਚੁੱਕਦਾ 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 ਪਾਣੀ ਉੱਥੇ ਚੱਲ ਜੂਗਾ ਨਾ ਮੋਟਰ ਕੋਲੇ।
ਹਾਂ,
ਤੂੰ ਤਾਂ ਚੁੱਕ ਕੇ ਮੋਟਰ ਚਲਾ ਦੂੰ।
ਮੈਨੂੰ ਤੇ ਉਮੀਦ ਸੀ ਕਿ ਤੂੰ ਚੱਲੇਂਗੀ ਨਾਲ ਪਾਣੀ ਢਵਾਉਣ।
ਮੈਂ ਕੀ ਜਾਣਾ, ਮੈਂ ਮਸ਼ੀਨ ਚੋਂ ਕੱਪੜੇ ਕੱਢ ਕੇ ਰੋਟੀਆਂ ਲਵਾਉਣੀਆਂ ਆ।
ਅੱਛਾ ਫਿਰ ਨਹੀਂ ਬਣਨੀ ਮੇਰੀ ਗੱਲ, ਆਪੇ ਹੀ ਢੋਣਾ ਪੈਣਾ। ਮੇਰੀ ਕੱਲੀ ਜਿੰਦ ਨੂੰ ਸੌ ਸਿਆਪੇ। ਆ ਬੂਟਾ ਕਿੱਡਾ ਸੋਹਣਾ ਲੱਗਦਾ ਹੈ ਨਾ ਆਹ ਵਾਲਾ, ਮੋਟਾ ਮੋਟਾ ਤਾਜ਼ਾ ਤਾਜ਼ਾ ਹੋ ਗਿਆ। ਹੁਣ ਮੀਂਹ ਪਏ ਆ ਨਾ ਵਾਹਵਾ ਸਾਰੇ ਤਾਂ ਕਰਕੇ। ਮੈਨੂੰ ਕਿਹਾ ਸੀਗਾ ਵੀ ਮੈਂ ਮੋਟਰ ਨੂੰ ਉੱਥੋਂ ਕੱਢ ਕੇ ਉਹਨੂੰ ਤਾਂ ਚੱਕ ਕੇ ਖੜਨਾ ਪਾਣੀ ਪਾ ਕੇ ਵਿੱਚ, ਫਿਰ ਮੋਟਰ ਪਾਣੀ ਚੱਕੂਗੀ। ਇੱਥੇ ਕਿਤੇ ਜੋੜ ਹੋਊਗਾ ਹਨਾ, ਆ ਰਿਹਾ। ਇਹਦੇ ਅੰਦਰ ਤੇ ਉਹ ਪੂਪਲੀ ਜੀ ਲੱਗੀ ਹੈ, ਇਹਦੇ ਥਾਣੇ ਤਾਂ ਪਾਣੀ ਨਹੀਂ ਜਾਣਾ। ਮੈਂ ਹੁਣ ਫੋਨ ਕਿੱਥੇ ਰੱਖਾਂ?
ਇੱਥੇ ਵੀ ਚਿੜੀ ਦਾ ਘੋਂਸਲਾ ਹੈ, ਉਹ ਵੇਖੋ। ਮੈਂ ਤੁਹਾਨੂੰ ਦਿਖਾਉਣਾ ਮੋਟਰ ਨੂੰ ਪਾਣੀ ਚਕਾ ਕੇ। ਆ ਆਹ ਕੰਮ ਤੇ ਬਹੁਤ ਟਾਈਮ ਟੇਕਨ ਹੈ, ਚੱਕਣ ਹੀ ਨਹੀਂ ਦਈ ਆ ਤਾਂ ਪਾਣੀ ਪਾਣੀ ਚੱਕਣ ਹੀ ਨਹੀਂ ਡਈ ਆਹ। ਮੈਂ ਕੀ ਕਰਾਂ ਦੱਸੋ? ਮੇਰਾ ਸਕੂਲ ਦਾ ਕੰਮ ਵੀ ਪਿਆ ਬਹੁਤ ਸਾਰਾ ਅਜੇ। ਮੈਂ ਐਵੇਂ ਪੈਪ ਟੰਗ ਦਿੱਤੀ ਆ, ਵੇਖੋ, ਹੁਣ ਆਪੇ ਪਾਣੀ ਚੱਕੂਗੀ, ਮੈਨੂੰ ਇੱਥੇ ਖੜਨ ਨਾ ਪਊਗਾ। ਪਤਾ ਕੀ ਹੈ, ਜਦੋਂ ਕੋਈ ਜ਼ਿਆਦਾ ਕੰਮ ਟਾਈਮ ਤੇ ਲਾਈਟ ਚਲੀ ਗਈ, ਹੁਣ ਜਿਹੜਾ ਮਾੜਾ ਮੋਟਾ ਚੱਕਿਆ ਹੋਣਾ ਉਹ ਵੀ ਚਲ ਗਿਆ ਹੋਣਾ ਵਿੱਚ।
ਹਾਂ, ਮੇਰੇ ਨਾਲ ਸੱਚੀ ਆ ਬੜਾ ਹੁੰਦਾ ਜਦੋਂ ਵੀ ਮੈਂ ਕੋਈ ਕੰਮ ਕਰਨ ਲੱਗਾ ਜਾਂ ਮੈਨੂੰ ਪਤਾ ਲੱਗੇ ਨਾ ਵੀ ਹੁਣ ਹਾਂ ਆਹ ਕੰਮ ਵਧੀਆ ਹੋਣ ਲੱਗਿਆ, ਉਦੋਂ ਹੀ ਕੋਈ ਨਾ ਕੋਈ ਇਹੋ ਜਿਹੀ ਗੜਬੜ ਆ ਜਾਂਦੀ ਹੈ, ਕੁਛ ਇਹੋ ਜਿਹਾ ਕੁਛ ਹੋ ਜਾਂਦਾ ਜਿਹਦੇ ਨਾਲ ਮੇਰਾ ਉਹ ਕੰਮ ਬਣਿਆ ਬਣਾਇਆ ਖਰਾਬ ਹੋ ਜਾਂਦਾ। ਆਹ ਸਪੈਸ਼ਲੀ ਮੇਰੇ ਨਾਲ ਹੁੰਦਾ, ਮੈਨੂੰ ਨਹੀਂ ਲੱਗਦਾ ਕਿਸੇ ਹੋਰ ਨਾਲ ਹੁੰਦਾ ਹੋਊਗਾ। ਬਣਿਆ ਬਣਾਇਆ ਕੰਮ ਦਾ ਬੇੜਾ ਬਹਿ ਜਾਂਦਾ। ਹੁਣ ਜਦੋਂ ਲਾਈਟ ਆਊਗੀ ਫਿਰ ਕਿਤੇ ਜਾ ਕੇ ਮੋਟਰ ਪਾਣੀ ਚੱਕੂਗੀ, ਫਿਰ ਪਾਣੀ ਡਾਵਾਂਗੇ। ਹੁਣ ਚੱਕ ਬੈਠੇ ਆ ਇੱਥੇ, ਸਾਰਾ ਜਿੰਨਾ ਵੀ ਹੈ ਕੰਪਲੀਟ ਹੋ ਚੁੱਕਿਆ ਹੈ, ਸਾਰਿਆਂ ਨੇ ਨਹਾ ਲਿੱਤਾ ਹੈ। ਤੇ ਇੱਥੇ ਹੁਣੇ ਹੁਣੇ ਮੰਮੀ ਜੀ ਨਹਾ ਕੇ ਆਏ ਨੇ ਤੇ ਇੱਥੇ ਆਪਾਂ ਚਾਹ ਬਣਾ ਕੇ ਰੱਖ ਗਏ ਸੀਗੇ। ਹੁਣ ਇੱਥੇ ਜਿਹੜੇ ਕੱਪੜੇ ਸੁੱਕਣੇ ਪਾਏ ਸੀ ਉਹ ਸਾਰੇ ਸੁੱਕ ਗਏ ਨੇ ਤੇ ਕਿਚਨ ਦੀ ਕਲੀਨਿੰਗ ਵੀ ਕੰਪਲੀਟ ਹੋ ਗਈ ਹੈ। ਇੱਥੇ ਮੰਮੀ ਜੀ ਨਹਾ ਨਹਾ ਕੇ ਹੁਣੇ ਆਏ ਨੇ ਤੇ ਹੁਣ ਜਿੰਨੇ ਕੱਪੜੇ ਹੈਗੇ ਨੇ ਸਾਰੇ ਲਾਹ ਕੇ ਅੰਦਰ ਰੱਖ ਲੈਣਗੇ ਤੇ ਫਿਰ ਚਾਹ ਪੀ ਕੇ ਨਾਲ ਦੀ ਨਾਲ ਤੈਅ ਲਾ ਕੇ ਰੱਖ ਦੇਣਗੇ ਸਾਰੇ ਕੱਪੜੇ। ਤੇ ਮੈਂ ਵੀ ਨਹਾ ਲਿੱਤਾ ਹੈ, ਦਾਦੀ ਨੇ ਵੀ ਨਹਾ ਲਿੱਤਾ ਹੈ। ਤੇ ਹੁਣ ਇੱਥੇ ਛਾਂ ਹੋਈ ਪਈ ਹੈ, ਪਹਿਲਾਂ ਧੁੱਪ ਸੀਗੀ, ਬੱਦਲ ਜਿਹੇ ਹੋਏ ਪਏ ਆ, ਪਤਾ ਨਹੀਂ ਸਵੇਰੇ ਦਿਖਾਏ ਸੀ ਨਾ। ਤੇ ਹਵਾ ਵੀ ਚੱਲਣ ਡਈ ਆ ਥੋੜ੍ਹੀ ਬਹੁਤੀ। ਤੇ ਇੱਧਰਲੀ ਜਗ੍ਹਾ ਤੇ ਕਾਲੇ ਕਾਲੇ ਬੱਦਲ ਨੇ ਤੇ ਇੱਥੇ ਸਾਫ਼ ਹੈ, ਸਾਫ਼ ਤੇ ਥੋੜ੍ਹਾ ਬਹੁਤਾ ਹੀ ਹੈ। ਮੀਂਹ ਪਊਗਾ ਮੈਨੂੰ ਲੱਗਦਾ ਮੰਮੀ ਅੱਜ ਫੇਰ। ਹੈਂ ਨਹੀਂ, ਹੁਣ ਨਹੀਂ ਚਾਹੀਦਾ, ਹੁਣ ਮਸਾਂ ਥਾਂ ਸੁੱਕੀ ਹੈ, ਫਿਰ ਸਾਡੀ ਵੈਨ ਇੱਧਰ ਨਹੀਂ ਆਇਆ ਕਰੂਗੀ, ਮੈਨੂੰ ਫੇਰ ਤੁਰ ਕੇ ਉਹ ਉੱਥੇ ਜਾਣਾ ਪਿਆ ਕਰੂਗਾ। ਤੇ ਹੁਣ ਇੱਥੇ ਆਪਣਾ ਕੰਮ ਸਾਰਾ ਕੰਪਲੀਟ ਹੋ ਗਿਆ। ਹੁਣ ਆਪਾਂ ਤੁਹਾਨੂੰ ਸਾਰਾ ਆਪਾਂ ਤੁਹਾਨੂੰ ਮਿਲਾਂਗੇ ਸ਼ਾਮ ਨੂੰ। ਤੇ ਹੁਣ ਮੰਮੀ ਜੀ ਕੱਪੜੇ ਰੱਖ ਕੇ ਤੇ ਫਿਰ ਚਾਹ ਲੈ ਆਉਣਗੇ, ਫਿਰ ਚਾਹ ਪੀਂਦੇ ਆ ਬਹਿ ਕੇ। ਤੇ ਇੱਥੇ ਲੈਕਸਾ ਤੁਸੀਂ ਵੇਖ ਸਕਦੇ ਹੋ ਥੱਲੇ ਬੈਠੀ। ਹੈਲੋ ਜੀ, ਤੇ ਇੱਥੇ ਤੁਸੀਂ ਵੇਖ ਸਕਦੇ ਹੋ ਸ਼ਾਮ ਦਾ ਟਾਈਮ ਹੈਗਾ ਏ ਤੇ ਤੁਸੀਂ ਵੇਖ ਸਕਦੇ ਹੋ ਧੁੱਪ ਹੈ ਨਹੀਂ ਗੀ ਹੁਣ, ਜਮਾਂ ਹੀ ਸੂਰਜ ਅੱਗੇ ਬੱਦਲ ਆਏ ਹੋਏ ਨੇ। ਤੇ ਮੈਂ ਚੱਲਿਆ ਹੈਗਾ ਧਾਰ ਕੱਢਣ ਵਾਸਤੇ ਗਾਂ ਦੀ, ਹੁਣ ਆਪਾਂ ਧਾਰ ਨਹੀਂ ਕੱਢ ਦੇਗੇ।
ਗਾਹ ਦਾ ਮੂੰਹ ਹੀ ਸੁੱਕਾ ਆਟਾ ਖਾਂਦੀ ਨੇ ਮਰ ਜਾਣਾ, ਤਾਂ ਹੀ ਤੇ ਖੰਘਦੀ ਆ।
ਤੇ ਲੈਕਸਾ ਹੁਣੇ ਗਾਲਾਂ ਖਾਣ ਡਈ, ਸੁੱਕਾ ਆਟਾ ਖਾ ਕੇ ਆਈ ਹੈ, ਹਾਂ ਨਿੱਕੀ ਜੀ ਹੈ ਨਾ। ਤੇ ਹੁਣ ਆਪਾਂ ਜਾਵਾਂਗੇ ਧਾਰ ਕੱਢਣ ਵਾਸਤੇ। ਮੈਨੂੰ ਆਹ ਵਾਲਾ ਏਰੀਆ ਕਾਫੀ ਵਧੀਆ ਲੱਗਦਾ। ਮੈਂ ਹੁਣ ਜਦੋਂ ਮਤਲਬ ਪੈਸੇ ਹੋਣਗੇ ਨਾ ਤੇ ਮੈਂ ਇਸ ਚੀਜ਼ ਦਾ ਮੇਕਓਵਰ ਕਰੂੰਗਾ ਇੰਨੀ ਇੰਨੀ ਜਗ੍ਹਾ ਦਾ, ਜੇ ਮੈਨੂੰ ਪਰਮਿਸ਼ਨ ਮਿਲ ਗਈ ਤਾਂ ਘਰਦਿਆਂ ਤੋਂ। ਤੇ ਆਪਾਂ ਇੰਨੀ ਇੰਨੀ ਜਗ੍ਹਾ ਦਾ ਮੇਕਓਵਰ ਕਰਾਂਗੇ, ਕਲਰ ਵਗੈਰਾ ਨਹੀਂ ਕਰਾਂਗੇ, ਉਵੇਂ ਹੀ ਔਨਲਾਈਨ ਕੁਛ ਮੰਗਾਵਾਂਗੇ ਹੈ ਨਾ, ਤੇ ਕੁਛ ਸੀਡਸ ਮੰਗਾਵਾਂਗੇ ਫੁੱਲਾਂ ਵਾਲੇ, ਤੇ ਇਸ ਜਗ੍ਹਾ ਦਾ ਤੇ ਕੁਛ ਇੱਥੋਂ ਦਾ ਮੇਕਓਵਰ ਕਰਾਂਗੇ ਤੇ ਇੱਧਰ ਦਾ ਵੀ, ਕਿਉਂਕਿ ਇਹ ਜਗ੍ਹਾ ਕਾਫੀ ਵਧੀਆ ਲੱਗਦੀ ਹੈ ਜਦੋਂ ਬਾਰਿਸ਼ ਹੋ ਜਾਵੇ ਜਾਂ ਇਹੋ ਜਿਹਾ ਕੋਈ ਮੌਸਮ ਹੋਵੇ ਨਾ, ਤੇ ਇਹ ਜਗ੍ਹਾ ਕਾਫੀ ਵਧੀਆ ਲੱਗਦੀ ਹੈ। ਤੇ ਹੁਣ ਆਪਾਂ ਚੱਲਦੇ ਹਾਂ ਧਾਰ ਕੱਢਣ ਵਾਸਤੇ ਫਟਾਫਟ।
ਤੇ ਜਿਵੇਂ ਕਿ ਮੈਂ ਸੋਚਿਆ ਇੱਥੇ ਜਿਵੇਂ ਆਪਾਂ ਇੱਥੇ ਗੁਲਦਸਤੇ ਰੱਖਾਂਗੇ ਤੇ ਇੱਥੇ ਕੁਛ ਮਤਲਬ ਹੈਂਗ ਕਰ ਦਾਂਗੇ, ਹੁੰਦੇ ਨਾ ਜਿਹੜੀਆਂ ਪਿੰਨਾਂ ਹੁੰਦੀਆਂ ਹੈਂਗ ਕਰਨ ਵਾਲੀਆਂ, ਕਲਰਫੁੱਲ ਗੁਲਦਸਤੇ ਹੋਣਗੇ, ਉਹ ਆਪਾਂ ਇੱਥੇ ਟੰਗ ਦਾਂਗੇ। ਤੇ ਇੱਕ ਇਸ ਜਗ੍ਹਾ 'ਤੇ ਨੁੱਕਰ 'ਤੇ ਟੰਗ ਦਾਂਗੇ ਆਪਾਂ, ਜਿਹੜੇ ਸੋਹਣੇ ਲੱਗਣਗੇ। ਮਤਲਬ ਜੇ ਆਪਾਂ ਇੱਥੇ ਵਾਹਵਾ ਸਾਰੇ ਲਾ ਦਿੱਤੇ ਜਾਂ ਕੋਈ ਵੱਲ ਵਗੈਰਾ ਲਾ ਦਿੱਤੀ ਨਾ, ਉਹ ਕਾਫੀ ਗਰੀਨਰੀ ਹੋ ਜੂਗੀ ਇਸ ਨੁੱਕਰ 'ਤੇ ਦੋਨੋਂ ਸਾਈਡ 'ਤੇ। ਤੇ ਕੁਛ ਇੰਨੀ ਇੰਨੀ ਜਗ੍ਹਾ 'ਤੇ ਐਵੇਂ ਮਤਲਬ ਪਿੰਟਰੈਸਟ ਤੋਂ ਆਪਾਂ ਇੱਕ ਇੰਸਪਾਇਰ ਹੋ ਕੇ ਤੇ ਫਿਰ ਕੁਛ ਬਣਾਵਾਂਗੇ। ਬਾਕੀ ਆਹ ਤੇ ਲੱਗੇ ਹੀ ਹੋਏ ਆ ਇਹਨਾਂ ਨੂੰ ਤੇ ਬਸ ਕਲੀਨ ਕਰਨ ਵਾਲੇ ਰਹਿੰਦੇ। ਆਪਾਂ ਉੱਦਣ ਜੇ ਕਲੀਨ ਕੀਤੇ ਸੀ, ਤੁਸੀਂ ਘਾਹ ਵੇਖ ਸਕਦੇ ਹੋ, ਮੀਂਹ ਕਰਕੇ ਆਹੀ ਹੁੰਦਾ ਏ, ਘਾਹ ਬਹੁਤ ਛੇਤੀ ਹੋਣ ਲੱਗ ਜਾਂਦਾ ਏ। ਤੇ ਇੱਥੇ ਇੱਕ ਲਾਈਟ ਲੱਗੀ ਹੋਈ ਹੈ ਤੇ ਇੱਕ ਆਹ ਲਾਈਟ ਹੈ ਜਿਹੜੀ ਦਿਖਣ ਬਹੁਤ ਘੱਟ ਡਈ ਹੈ, ਇਹਨੂੰ ਚਾਰਜ ਵੀ ਬਹੁਤ ਘੱਟ ਹੁੰਦੀ ਹੈ ਹੁਣ ਤਾਂ ਆਹ। ਤੇ ਆਹ ਵੇਖੋ, ਆਹ ਖਜੂਰਾਂ ਦਾ ਬੂਟਾ ਕਿੱਡਾ ਸੋਹਣਾ ਵੱਧ ਗਿਆ ਤਾਂ ਨੂੰ। ਪਹਿਲਾਂ ਨਿੱਕਾ ਜਿਹਾ ਹੁੰਦਾ ਸੀਗਾ, ਤੁਸੀਂ ਵੇਖਿਆ ਹੋਣਾ, ਜਿਹੜੇ ਕੋਈ ਪੁਰਾਣੇ ਸ਼ੁਰੂ ਤੋਂ ਆਪਣੇ ਵਲੌਗ ਵੇਖਦੇ ਆਉਂਦੇ ਆ ਉਹਨਾਂ ਨੇ ਵੇਖਿਆ ਹੋਣਾ ਹੈ। ਆਹ ਜਿਹੜਾ ਬੂਟਾ ਸੀ ਬਹੁਤ ਛੋਟਾ ਸੀਗਾ, ਹੁਣ ਕਾਫੀ ਇਹਦੀ ਗਰੋਥ ਹੋਈ ਹੈ, ਯਾਨੀ ਇੱਡਾ ਹੋ ਗਿਆ। ਪਹਿਲਾਂ ਬਹੁਤ ਨਿੱਕਾ ਸੀ, ਇੱਡਾ ਕੁ ਸੀਗਾ, ਹੁਣ ਇੱਡਾ ਹੋ ਚੁੱਕਿਆ ਹੈ। ਤੇ ਆਪਾਂ ਇਹਦੇ ਆਹ ਵਾਲੀਆਂ ਜਿਹੜੀਆਂ ਫਾਂਗਾਂ ਹੈਗੀਆਂ ਇਹਨਾਂ ਨੂੰ ਵੱਢ ਦਿੰਦੇ ਹੁੰਦੇ ਆ, ਕਿਉਂਕਿ ਕੀ ਹੈ ਨਾ ਫਿਰ ਆਹ ਵੱਜਣ ਲੱਗ ਜਾਂਦੀਆਂ ਜਦੋਂ ਆਪਾਂ ਇੱਧਰੋਂ ਲੰਘਦੇ ਹਾਂ ਜਾਂ ਫਿਰ ਕਿਤੋਂ ਵੀ ਆਉਂਦੇ ਹਾਂ ਤਾਂ ਵੱਜਦੀਆਂ ਨੇ। ਤੇ ਇੱਥੇ ਆਪਾਂ ਇੱਕ ਬੂਟਾ ਲਾਇਆ ਸੀਗਾ, ਉਹ ਸੁੱਕ ਗਿਆ ਸੀ ਤੇ ਇੱਥੇ ਘਾਹ ਹੋ ਗਿਆ ਹੈ ਐਕਸਟਰਾ। ਤੇ ਇੱਕ ਆਹ ਬੂਟਾ ਏ, ਆਹ ਸੁੱਕਿਆ ਨੀਗਾ। ਆਪਾਂ ਇੱਥੇ ਵੀ ਲਾ ਗੁਲਦਸਤੇ ਰੱਖਾਂਗੇ ਤੇ ਇਸ ਜਗ੍ਹਾ ਤੇ ਵੀ ਤੇ ਆਹ ਸਾਰੀ ਵਾਲ ਤੇ ਵੀ ਇੱਥੇ ਦੋ ਹੀ ਰੱਖਾਂਗੇ ਤੇ ਇੱਧਰ ਵੀ ਸਾਰਾ ਆਪਾਂ ਕਰਾਂਗੇ। ਤੇ ਅੱਜ ਸਵੇਰ ਦਾ ਨਾ ਆਸਮਾਨ ਇੰਨਾ ਵਧੀਆ ਲੱਗ ਰਿਹਾ ਨਾ, ਮਤਲਬ ਸੋ ਪੀਸਫੁਲ। ਆ ਵੇਖੋ, ਆ ਬੱਦਲ ਕਿੱਡੇ ਵਧੀਆ ਲੱਗਦੇ ਨੇ। ਹੈਲੋ ਜੀ, ਤੇ ਇੱਥੇ ਸ਼ਾਮ ਦਾ ਟਾਈਮ ਹੈਗਾ ਇਹ ਧਾਰ ਆਪਾਂ ਕੱਢ ਲਿੱਤੀ ਸੀਗੀ। ਉਸ ਤੋਂ ਬਾਅਦ ਮੈਂ ਖੇਤ ਚਾਹ ਫੜਾਉਣ ਚੱਲ ਗਿਆ ਸੀਗਾ, ਉਸ ਤੋਂ ਬਾਅਦ ਮੈਂ ਕੰਮ ਕਰਨ ਲੱਗ ਗਿਆ ਤੇ ਹੁਣ ਮੈਂ ਵਲੌਗ ਨੂੰ ਇੱਥੇ ਐਂਡ ਕਰੂੰਗਾ। ਤੇ ਇੱਥੇ ਬਾਬਾ ਜੀ ਪੜ੍ਹੀ ਜਾਂਦੇ ਨੇ, ਜੋਤ ਕਰ ਦਿੱਤੀ ਹੈ ਅੰਦਰ, ਬਾਬਾ ਜੀ ਵੀ ਆਪਾਂ ਲਾਏ ਨੇ ਟੀਵੀ ਦੇ ਉੱਤੇ। ਰਹਿਰਾਸ ਦਾ ਟਾਈਮ ਹੈਗਾ ਏ ਤੇ ਇੱਥੇ ਦਾਦੀ ਜੀ ਰੋਟੀਆਂ ਲਾਉਣ ਦੀ ਤਿਆਰੀ ਕਰਨ ਦੇ ਨੇ। ਆਹ ਵੇਖੋ, ਆਟਾ ਗੁੰਨ ਲਿੱਤਾ ਹੈਗਾ ਏ ਤੇ ਪੇੜੇ ਵੀ ਕਰਕੇ ਰੱਖੇ ਹੋਏ ਨੇ। ਤੇ ਹੁਣ ਇੱਥੇ ਅੱਗ ਬਾਲ ਲੈਣਗੇ, ਮੰਮੀ ਜੀ ਭਾਂਡੇ ਮਾਂਜਣ ਡਏ ਨੇ। ਤੇ ਲੈਕਸਾ ਕੋੜ ਕਿਰਲੀਆਂ ਦੇ ਮਗਰ ਘੁੰਮਣ ਡਈ ਹੈ, ਜੋ ਇਹਨੂੰ ਕੰਮ ਹੁੰਦਾ ਏ। ਤੇ ਹੁਣ ਆਪਾਂ ਵਲੌਗ the and ਕਰਦੇ ਹਾਂ ਇੱਥੇ ਹੀ। ਹੁਣ ਆਪਾਂ ਤੁਹਾਨੂੰ ਕੱਲ੍ਹ ਨੂੰ ਮਿਲਾਂਗੇ ਕਿਸੇ ਨਵੇਂ ਵੀਡੀਓ ਨਾਲ। ਆਪਣੇ ਵਲੌਗ ਹੁਣ ਲੇਟ ਹੋਣ ਡਏ ਨੇ, ਨਹੀਂ ਪਾਉਣ ਡਏਗੇ ਆਪਾਂ, ਉਹ ਆਹੀ ਕਾਰਨ ਹੈ, ਤੁਹਾਨੂੰ ਵੀ ਪਤਾ ਮੇਰੇ ਸਕੂਲ ਲੱਗ ਗਏ ਨੇ, ਇਸੇ ਕਰਕੇ ਮੈਂ ਵੀਡੀਓ ਬਣਾਉਣ ਨਹੀਂ ਦਿਆਗਾ ਤੇ ਵਲੌਗ ਆਉਣ ਨਹੀਂ ਦੇਗੇ। ਬਹੁਤ ਜ਼ਿਆਦਾ ਕੋਸ਼ਿਸ਼ ਕਰੀਦੀ ਹੈ ਵਲੌਗ ਬਣਾਈਏ, ਡੇਲੀ ਵਲੌਗ ਬਣਾਈਦੇ ਨੇ, ਲੇਕਿਨ ਉਹ ਅੱਧੇ ਅੱਧੇ ਵਲੌਗ ਹੁੰਦੇ ਨੇ ਜਿਨ੍ਹਾਂ ਨੂੰ ਇਕੱਠੀਆਂ ਕਲਿੱਪਾਂ ਕਰਕੇ ਆਪਾਂ ਤੁਹਾਨੂੰ ਕੁਛ ਨਹੀਂ ਮਤਲਬ ਸਮਝਾ ਸਕਦੇ, ਹੈ ਨਾ।
ਸੋ ਨਾ ਉਹਦਾ ਐਂਡ ਹੁੰਦਾ ਏ, ਸਟਾਰਟ ਹੋ ਜਾਂਦਾ ਏ, ਐਂਡ ਕਰ ਹੁੰਦਾ ਹੀ ਨਹੀਂਗਾ, ਕਿਉਂਕਿ ਕੰਮਾਂ 'ਚ ਇੰਨਾ ਬਿਜ਼ੀ ਹੋ ਜਾਈਦਾ ਏ। ਤੇ ਹੁਣੇ ਪਾਪਾ ਨੇ ਮੇਰੇ ਤੋਂ ਬਾਈਕ ਮੰਗਾਈ ਸੀਗੀ, ਜਦੋਂ ਮੈਂ ਚਾਹ ਦੇ ਕੇ ਆਇਆ ਸੀ, ਉਹ ਵੀ ਮੇਰੇ ਦਿਮਾਗ 'ਚੋਂ ਨਿਕਲ ਗਿਆ। ਮੈਨੂੰ ਇੰਨਾ ਕੰਮ ਹੈ ਸਕੂਲ ਦਾ, ਉਹ ਸਾਰਾ ਕੰਪਲੀਟ ਕਰਨਾ ਸੀਗਾ ਮੈਂ। ਤੇ ਚਲੋ ਜੀ, ਅੱਜ ਦੀ ਵੀਡੀਓ ਨੂੰ ਇੱਥੇ ਐਂਡ ਕਰਦੇ ਹਾਂ। ਹੁਣ ਆਪਾਂ ਤੁਹਾਨੂੰ ਮਿਲਾਂਗੇ ਕੱਲ ਦੇ ਨਵੇਂ ਵਲੌਗ ਦੇ ਵਿੱਚ। ਸੇ ਤੇ ਹੁਣ ਤੁਸੀਂ ਜੇ ਕੋਈ ਚੈਨਲ ਤੇ ਨਵਾਂ ਹੈ ਜਾਂ ਫਿਰ ਸਾਡੀ ਵੀਡੀਓ ਨੂੰ ਪਹਿਲੀ ਵਾਰ ਵੇਖ ਰਿਹਾ ਹੈ, ਤੇ ਤੁਸੀਂ ਵੀਡੀਓ ਨੂੰ ਲਾਈਕ ਕਰ ਦਿਓ, ਵਧੀਆ ਜਿਹਾ ਕਮੈਂਟ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੇ ਹੁਣ ਆਪਾਂ ਤੁਹਾਨੂੰ ਮਿਲਾਂਗੇ ਕਿਸੇ ਨਵੀਂ ਵੀਡੀਓ ਨਾਲ। ਤਬ ਤੱਕ ਲਈ okay, good bye, safe home and take care all.